ਦੇ ਕੱਚਾ ਬੰਦ ਕਰਾ ਭਗਵਾਨ ਤਮਨ ਨੂੰ ਕਹਿ ਜਾ ਕੇ ਐ ਕਿ ਮੇਰੇ ਮੂੰਹਰੇ ਨਾ ਕਰੀ ਜਾਓ ਠੀਕ ਹੈ ਨਹੀਂ ਸਰਕਾਰ ਨੂੰ ਕਹਿਣਾ ਕਿ ਮੈਂ ਟਿਕਾ ਵੀ ਚਲਾਉਂਗੀ ਫਿਰ ਸਰਕਾਰ ਨੂੰ ਕੀ ਕਹਿਣਾ ਚਾਹੁੰਦੇ ਹੋ ਮੈਂ ਤਾਂ ਕੋਈ ਨਹੀਂ ਕਰਨੀ ਮਰ ਜੇ ਫਿਰ ਭਗਵਾਨ ਹੋਰ ਕੀ ਹੈ ਤਿੰਨ ਸਾਲ ਦਾ ਵੀ ਕੀ ਹਿੰਦੇ ਉਦੋਂ ਤਾਂ ਇਹਨੂੰ ਦਿੱਸਿਆ ਨਹੀਂ ਹੈਗਾ ਵੀ ਸਰੀਆਮ ਉਦੋਂ ਪੈਣ ਤੋਂ ਖੰਡ ਵਾਂਗੂ ਵੇਚਿਆ ਸੀ ਉਦੋਂ ਤਾਂ ਕਿਸੇ ਨੇ ਘਰ ਵੀ ਨਹੀਂ ਚਾਇਆ ਤੇ ਹੁਣ ਜਦੋਂ ਹਟ ਕੇ ਹੁਣ ਇਹਨੂੰ ਘਰ ਤਾਂ ਹੁਣੇ ਦਿੱਸ ਗਿਆ ਚਲ ਬੇਟਾ ਤੁਸੀਂ ਚਲੋ ਅੰਦਰ ਬੱਚੇ ਚਲੋ ਜਾ ਮੈਨੂੰ ਕੁੜੀਆ ਨੂੰ ਪਾਣੀ ਪੁਣੀ ਦਿਓ ਬੇਟਾ ਇਹ ਮੇਰੇ ਇਹ ਦੁਕਾਨ ਦਾ ਬੱਚੇ ਉਹ ਇਹ ਦੇਖੋ ਦੀ ਕੋਈ ਤੁਹਾਡੀ ਜਿੰਮ ਦੇ ਘਰ ਮੇਰੇ ਟਾਂ ਤਾਰੇ ਬਸ ਬਹੁਤ ਹੈ ਠੀਕ ਹੈ ਸਮਾਨ ਨਾ ਮੇਰੇ ਕਿਸੇ ਨੂੰ ਵੀ ਹੱਥ ਲਾਇਓ ਚਲੋ ਤੁਸੀਂ ਆ ਜਾਓ ਆ ਜਾਓ ਸਮਾਨ ਇਹ ਕਿਸੇ ਦੇ ਹੱਥ ਆਹ ਭਾਈ ਹਲੋ ਇਸ ਕਰਕੇ ਹੀ ਇਹ ਵੀ ਸਮਾਨ ਯਾਰਾ ਸੁਰੱਖਿਤਾ ਹੈ ਆਈ ਜਾਂਦਾ ਕਿ ਕਿੰਨੇ ਕਿਲੋਕ ਵੇਚਦੇ ਈ ਸਾਰਾ ਤੋਂ ਗਿੜੀ ਵੇਚਦਾ ਮਗਲੀ ਥੋੜਾ ਪਿੱਛੇ ਰਹਿ ਜਾ ਇਸੇ ਤੀਰ ਮੈਂ ਖੋਸ਼ੀ ਸਿਸੋ ਉਹ ਬਤਰਾਉਂਦਾ ਉਹ ਬਤਰਾਉਂਦਾ ਠੀਕ ਹੈ ਤਬ ਜੂ ਰਹੇ ਹਮਰ ਤੋਂ ਕਲਕਾ ਮੈਨੂੰ ਕਹਾਂ ਲਿਆ ਆਪ ਵੀ ਕਰਕੇ ਆ ਮੈਂ ਕਿਉਂ ਦੱਸਦਾ ਉਹਦੇ ਪਰਚੇ ਪਏ ਵੀ ਹੈਗੇ ਨਹੀਂ ਉਹਨਾਂ ਦੇ ਪਰਚੇ ਪਏ ਆ ਤੇ ਫਿਰ ਤੁਸੀਂ ਕਿਉਂ ਕਹਿੰਦੇ ਹਰਜੋਤ ਆਉਂਦਾ ਸੀ ਕਿਤੇ ਪਰਚੇ ਪੈ ਗਏ ਸਾਰਾ ਕਾਰਵਾਈ ਹੋ ਰਹੀ ਹੈ ਨਾ ਤੇ ਵਾ ਕਾਰ ਵੀ ਤਾਂ ਹੈ ਫਿਰ ਮੈਂ ਕਿਹੜਾ ਕੱਲੀ ਨੌਕੀ ਵੇਚੀ ਸੀਗੀ ਫਿਰ ਮੇਰੇ ਕੱਪਲੀ ਲੱਗਾ ਤਾਂ ਹੈ ਕਿੰਨੇ ਕ ਕਰਨੇ ਜਿਹੜੇ ਵੇਚਦੇ ਨੇ ਇੱਥੇ? ਸਾਰੀ ਗਲੀ ਵੇਚਦੀ ਹੈ। ਤਾਂ ਫਿਰ ਹੁਣ ਇਹ ਇਹਨਾਂ ਦੇ ਵਿੱਚ ਤੁਹਾਡਾ ਐਕਸ਼ਨ। ਉਹ ਬੜਾ ਕਹਿ ਕੇ ਇਹ ਅੱਛਾ ਤੁਸੀਂ ਕਹਿੰਦੇ ਕਿੱਥੇ ਗੱਲ ਹੱਸਾ। ਸਾਰੇ ਆ ਜੀ ਹੈ ਜੀ ਜੈਡ ਦਾ। ਭਰਾਵਾ ਲੰਗੜ ਦੇ ਦਿਓ। ਮੈਨੂੰ ਲੱਭ ਲੈਣ ਦੋਨੋਂ ਅਰਜੋਤ ਨੂੰ ਕਹੋ। ਹਾਂ। ਆ ਜੀ ਕੇ। ਆਰੇ ਗਲੀ ਦਾ ਕਾਉ ਠੀਕ ਹੈ ਮੇਰੀ ਕੱਲੀ ਦਾ ਰਿਪੋਰਟ ਚਾਹੀਦਾ ਉਹ ਤਾਂ ਸਿਵਲ ਪ੍ਰਸ਼ਾਸਨ ਦਾ ਹੁੰਦਾ ਹੈ ਕਿਉਂ ਸਿਵਲ ਪ੍ਰਸ਼ਾਸਨ ਵਾਲੇ ਸਾਰੇ ਡਾਟਾ ਹਾਂ ਇਹ ਵੀ ਨਜਾਇਜ਼ ਬੋਲ ਨੂੰ ਜੋੜ ਲਈਏ ਕਿਉਂ ਨਾ ਬੋਲਾਂ ਮੈਂ ਕਿਉਂ ਦਿਖਾ ਦੋ ਜਦੋਂ ਮੇਰਾ ਘਰ ਹੀ ਤਾਂ tha ਮੈਂ ਕਿਹੜਾ ਕੱਲੀ ਕਰਦੀ ਸੀ ਤੇ ਤਾਂ ਉਹ ਸਾਰੇ ਦੇ ਸਾਰੇ ਕਿਤੇ ਜਾਣਗੇ ਸਾਰੇ ਕਿਹਦੇ ਇਧਰ ਤੇ ਬੱਸ ਤੁਸੀਂ ਗਏ ਨਹੀਂ ਹੈਗੇ ਹਾਂ ਕਾਰਵਾਈ ਕਰੋ ਲੈ ਜਾਉ ਨੂੰ ਫੜ ਕੇ ਲੈ ਜਾਉ ਨੂੰ ਫੜ ਕੇ ਕੀ ਹੁਣ ਬੋਲਦਾ आज ये लोग को कहते हैं नहीं करनी है आज ये ड्यूटी पर नहीं करनी जब कोई करता <स्था> इतना ही जरूरी है कि मैं नॉर्मल कट कर दे एक मिनट पर जवान बिल्कुल चल بسم الله अपना बैठकर चलाओ आगे ट्रॉली में देखो बैठा मैं सोचे रख के ले जाने बस देखो ट्रक भी मंगाई है टाइम लगेगा एक मिनट ट्रक के तक कहां से माल चेक से आधा रख लेंगे ਇਹ ਰੋ ਮੈਨੂੰ ਫੋਟੋ ਆਈ ਚਾਹਲੀਓ ਦੇਖੋ ਉਹਨਾਂ ਦੀ ਟਰਾਂਜੀ ਜਦੋਂ ਲਵਾ ਦੋ ਮੈਨੇ ਫਿਰ ਸਮਾਂ ਲਾ ਕੇ ਕਰਵਾ ਲਿਆ ਬਸ ਰੱਖ ਲਿਓ ਉਹਨਾਂ ਦੇ ਕਾਲੀ ਸਾਈਡ ਤੇ ਉਹ ਕੀ ਫੇਰੀ ਗਾਊਗੀ ਜੀ ਉਹਦਾ ਬੈਟ ਲਵਾ ਦੋ ਮੇਰਾ